ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਮੁਲਾਜ਼ਮਾਂ ਅਤੇ ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਦਿਵਾਉਣ ਲਈ ਕੋਰਟ ਕੇਸ ਕਰਵਾ ਕੇ ਉਹਨਾਂ ਦੇ ਹੱਕ ਦਿਵਾ ਰਿਹਾ ਹਾਂ। ਇਸ ਸੰਬੰਧੀ ਮੈਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਫਰਮ ਵੀ ਬਣਾਈ ਹੋਈ ਹੈ। ਪੰਜਾਬ ਸਿੱਖਿਆ ਵਿਭਾਗ ਵਿੱਚ ਕੰਮ ਕਰਦੇ ਮਾਸਟਰ ਅਤੇ ਮਿਸਟਰਸ ਜੋ ਜੋ ਲੈਕਚਰਾਰ ਦੀਆਂ ਖਾਲੀ ਪੋਸਟਾਂ ਉੱਪਰ ਲੈਕਚਰਾਰ ਦਾ ਕੰਮ ਕਰ ਰਹੇ ਹਨ, ਉਹ ਉੱਚ ਪੋਸਟ ਤੇ ਕੰਮ ਕਰਨ ਦੇ ਬਦਲੇ ਲੈਕਚਰਾਰ ਦਾ ਗ੍ਰੇਡ ਲੈ ਸਕਦੇ ਹਨ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਇਕਾਨਵੇਂ ਪੱਚੀ ਆਫ ਦੋ ਹਜ਼ਾਰ ਚੌਦਾਂ ਸੁਖਰਾਜ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਨੌਂ ਇੱਕ ਅਠਾਰਾਂ ਨੂੰ ਅਲਾਉ ਹੋ ਚੁੱਕੀ ਹੈ। ਪੰਜਾਬ ਸਰਕਾਰ ਦੇ ਸਿਵਲ ਰੂਲ ਨੰਬਰ ਚਾਰ ਪੁਆਇੰਟ ਚਾਰ ਦੇ ਅਧੀਨ ਉੱਚ ਪੋਸਟ ਤੇ ਕੰਮ ਕਰਨ ਵਾਲੇ ਮਾਸਟਰ ਅਤੇ ਮਿਸਟਰਸ ਲੈਕਚਰਰ ਦੀ ਖਾਲੀ ਪੋਸਟ ਉੱਪਰ ਲੈਕਚਰਰ ਦਾ ਕੰਮ ਕਰਨ ਦੇ ਬਦਲੇ ਉੱਚ ਸਕੇਲ ਲੈ ਸਕਦੇ ਹਨ। ਇਸ ਸੰਬੰਧੀ ਡੀਪੀਆਈ ਪ੍ਰਾਇਮਰੀ ਮੁਹਾਲੀ ਨੇ ਗਿਆਰਾਂ ਸੱਤ ਅਠਾਰਾਂ ਨੂੰ ਸਕੂਲਾਂ ਵਿੱਚ ਈਟੀਟੀ ਦੀ ਪੋਸਟ ਤੇ ਕੰਮ ਕਰਨ ਵਾਲੇ ਅਧਿਆਪਕ ਜੋ ਹੈੱਡ ਟੀਚਰ ਅਤੇ ਸੈਂਟਰ ਹੈੱਡ ਟੀਚਰ ਦਾ ਕੰਮ ਕਰਦੇ ਸਨ, ਉਹਨਾਂ ਨੂੰ ਉੱਚ ਪੋਸਟ ਤੇ ਕੰਮ ਕਰਨ ਦੇ ਬਦਲੇ ਹੈੱਡ ਟੀਚਰ ਅਤੇ ਸੈਂਟਰ ਹੈੱਡ ਟੀਚਰ ਦਾ ਸਕੇਲ ਦੇਣ ਦੇ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਸਨ। ਇਸ ਸੰਬੰਧੀ ਇੱਕ ਹੋਰ writ Pawan Kumar versus State of Punjab C W P number ਤਰੇਹਠ ਅਠਤਾਲੀ ਆਫ ਦੋ ਹਜ਼ਾਰ ਵੀਹ ਸਤਾਰਾਂ ਸੱਤ ਚੌਵੀ ਨੂੰ ਅਲਾਉ ਹੋ ਚੁੱਕੀ ਹੈ। ਇਸ ਦੇ ਫੈਸਲੇ ਅਨੁਸਾਰ ਸਕੂਲਾਂ ਵਿੱਚ ਕੰਮ ਕਰਦੇ ਹੋਏ ਮਾਸਟਰ ਅਤੇ ਮਿਸਟਰਸ ਜੋ ਸਕੂਲ ਵਿੱਚ ਲੈਕਚਰਰ ਦੀਆਂ ਖਾਲੀ ਪੋਸਟਾਂ ਉੱਪਰ ਲੈਕਚਰਰ ਦਾ ਕੰਮ ਕਰ ਰਹੇ ਹਨ, ਉਹ ਲੈਕਚਰਰ ਦੀ ਪੋਸਟ ਦਾ ਹਾਇਰ ਸਕੇਲ ਲੈਣ ਦੇ ਹੱਕਦਾਰ ਹਨ। ਇਸ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਛੇ ਲਾਈਨ ਤੇ ਸੰਪਰਕ ਕਰੋ।